ਸਾਹਿਬ ਜੀਓ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ, ਕਬਹੂੰ ਨਾ ਛਾਡੇ ਖੇਤ। ਜੋ ਨਰ ਦੁਖ ਮੈਂ ਦੁਖ ਨਹੀਂ ਜਾਣੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ। ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ। ਕੰਚਨ ਮਾਟੀ ਮਾਨੈ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਵਾਲੀ ਕੁਲ ਆਲਮ ਹਲਤ ਅਤੇ ਪਲਤ ਸਵਾਰ ਦੇਣਹਾਰ ਸਤਿਗੁਰੂ ਸ਼ਬਦ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼, ਕਿਰਪਾ, ਮਿਹਰ, ਰਹਿਮਤ ਹੋਈ ਹੈ। ਸਾਨੂੰ ਸਤਿਗੁਰੂ ਦੀ ਪਾਵਨ ਹਜ਼ੂਰੀ ਅੰਦਰ ਬਹਿਣ ਦਾ, ਨਿੱਘੀ ਗੋਦ ਦਾ ਆਨੰਦ ਮਾਣਦੇ ਪਏ ਹਾਂ। ਸਾਰੀਆਂ ਸੰਗਤਾਂ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿੱਚ ਹਾਜ਼ਰੀਆਂ ਭਰਦੇ ਪਏ ਹਾਂ। ਆਓ, ਜਿੱਥੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦਰਬਾਰ ਅੰਦਰ ਆ ਕੇ ਬੈਠੇ ਹਾਂ, ਉੱਥੇ ਆਪਣੇ ਮਨ ਨੂੰ ਗੁਰੂ ਦਰਬਾਰ ਦੇ ਅੰਦਰ ਲੈ ਕੇ ਆਈਏ। ਗੁਰੂ ਦੀ ਹਜ਼ੂਰੀ ਅੰਦਰ ਤਨ ਨੂੰ ਅਤੇ ਆਪਣੇ ਮਨ ਨੂੰ ਹਾਜ਼ਰ ਕਰੀਏ। ਸਾਡੀ ਹਰ ਰੋਜ਼ ਦੀ ਹਾਜ਼ਰੀ ਦਰ ਤੇ, ਗੁਰੂ ਦਰ ਤੇ ਪ੍ਰਵਾਨ ਹੋਵੇ। ਆਪ ਸਾਰੇ ਇਸ ਗੱਲ ਤੋਂ ਜਾਣਦੇ ਹੋ ਕਿ ਪੋਹ ਦਾ ਮਹੀਨਾ ਸਾਡੇ ਲਈ ਕਿੰਨਾ ਸ਼ਹੀਦੀਆਂ ਭਰਿਆ ਮਹੀਨਾ ਹੈ।
ਇਹ ਗੱਲ ਆਪਾਂ ਹਰ ਇੱਕ ਜਾਣਦੇ ਹਾਂ ਕਿ ਇਸ ਮਹੀਨੇ ਦੇ ਵਿੱਚ ਆ 6 ਪੋਹ ਤੋਂ ਲੈ ਕੇ 13-14 ਪੋਹ ਤੱਕ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਪਣਾ ਪਰਿਵਾਰ ਇਸ ਸੰਸਾਰ ਤੋਂ ਵਾਰ ਦਿੱਤਾ, ਇਸ ਸੰਸਾਰ ਤੋਂ, ਇਸ ਕੌਮ ਤੋਂ ਵਾਰ ਦਿੱਤਾ। ਪਰ ਆਪਾਂ ਵੀ ਉਹਨਾਂ ਦੀ ਸ਼ਹਾਦਤ ਨੂੰ ਅੱਜ ਚੇਤਾ ਕਰਨ ਦੇ ਲਈ ਹਰ ਰੋਜ਼ ਗੁਰੂ ਦਰਬਾਰ ਅੰਦਰ ਆਉਂਦੇ ਹਾਂ। ਹਰ ਰੋਜ਼ ਉਹਨਾਂ ਦਾ ਇਤਿਹਾਸ ਦਾ ਜਿਹੜਾ ਵਿਖਿਆਨ ਹੁੰਦਾ, ਉਹਨੂੰ ਚੇਤਾ ਕਰਨ ਦੇ ਲਈ ਆਪਾਂ ਗੁਰੂ ਦੇ ਕੋਲ ਆਉਂਦੇ, ਗੁਰੂ ਦੇ ਕੋਲ ਆ ਕੇ ਬਹਿ ਕੇ ਅਸੀਂ ਇਸ ਗੱਲ ਨੂੰ ਆਪਣੇ ਅੰਦਰ ਫੀਲ ਕਰਦੇ ਹਾਂ ਕਿ ਛੋਟੇ ਛੋਟੇ ਲਾਲ ਸਨ ਉਹ ਮਾਤਾ ਗੁਜਰ ਕੌਰ, ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਆਓ ਇੱਕ ਵਾਰ ਜਿੱਥੇ ਤਨ ਕਰਕੇ ਗੁਰੂ ਦਰਬਾਰ ਅੰਦਰ ਹਾਜ਼ਰੀ ਭਰਦੇ ਪਏ ਹਾਂ, ਆਪਣੇ ਮਨ ਨੂੰ ਗੁਰੂ ਦਰਬਾਰ ਅੰਦਰ ਹਾਜ਼ਰ ਕਰੀਏ। ਕੋਈ ਰਸਨਾ ਵਾਂਝੀ ਨਾ ਰਵੇ। ਜਿੱਥੇ ਤਨ ਕਰਕੇ ਹਾਜ਼ਰ, ਉੱਥੇ ਮਨ ਦੀਆਂ ਹਾਜ਼ਰੀਆਂ ਗੁਰੂ ਦਰਬਾਰ ਅੰਦਰ ਲਵਾਈਏ। ਇੱਕ ਵਾਰ ਕਲਗੀਧਰ ਪਾਤਸ਼ਾਹ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਗਈ ਫਤਿਹ। ਸਾਰੀ ਸੰਗਤ ਗੱਜ ਕੇ ਫਤਿਹ ਨਾਲ ਸਾਂਝ ਪਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਕਲਗੀਆਂ ਵਾਲਾ ਪਾਤਸ਼ਾਹ ਮਹਾਰਾਜ, ਇਹਨਾਂ ਦਾ ਇਤਿਹਾਸ ਦੀ ਲੜੀਵਾਰ ਵਿਚਾਰ ਚੱਲਦੀ ਪਈ ਸੀ ਕਿੰਨੇ ਦਿਨਾਂ ਤੋਂ, ਜਿਹਦੇ ਵਿੱਚ ਅਨੰਦਪੁਰ ਸਾਹਿਬ ਤੋਂ ਲੈ ਕੇ ਸਰਸਾ ਨਦੀ ਦਾ ਵਿਛੋੜਾ, ਰੋਪੜ, ਚਮਕੌਰ ਸਾਹਿਬ ਦੀ ਗੜ੍ਹੀ, ਚਮਕੌਰ ਸਾਹਿਬ ਦੀ ਜੰਗ ਤੇ ਇਸ ਜੰਗ ਤੋਂ ਬਾਅਦ ਸਤਿਗੁਰ ਦਾ ਤਾੜੀ ਮਾਰ ਕੇ ਮਾਛੀਵਾੜਾ ਜੰਗਲਾਂ ਨੂੰ ਤੱਕ ਆਪਾਂ ਇਤਿਹਾਸ ਦੇ ਨਾਲ ਸਾਂਝ ਪਾ ਚੁੱਕੇ ਹਾਂ। ਆਪਾਂ ਇਹ ਵੀ ਸਾਂਝ ਪਾ ਲਈ ਕਿ ਅਨੰਦਪੁਰ ਸਾਹਿਬ ਸਤਿਗੁਰ ਨੇ ਕਦੋਂ ਛੱਡਿਆ ਸੀ, ਕਿਵੇਂ ਸਰਸਾ ਦੇ ਕੰਢੇ ਤੇ ਜੰਗ ਹੋਈ ਸੀ, ਆਪਾਂ ਇਹ ਸ਼ਰਵਣ ਕਰ ਲਿਆ। ਆਪਾਂ ਇਹ ਵੀ ਪੱਖ ਸਰਵਣ ਕਰ ਲਿਆ ਕਿਵੇਂ ਸਤਿਗੁਰ ਦਾ ਪਰਿਵਾਰ ਤਿੰਨਾਂ ਧਿਰਾਂ ਚ ਵੰਡਿਆ ਗਿਆ। ਜਿਹੜੀ ਇੱਕ ਧਿਰ ਉਹ ਚਮਕੌਰ ਸਾਹਿਬ ਨੂੰ ਆਉਂਦੀ ਹੈ, 40 ਦੇ ਕਰੀਬ ਸਿੰਘ ਗੁਰੂ ਪਾਤਸ਼ਾਹ ਗੁਰੂ ਦੇ ਦੋ ਵੱਡੇ ਲਾਲ ਨਾਲ ਜਿਹੜੇ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੁੰਦੇ ਨੇ, ਤੇ ਉਦੋਂ ਬਾਅਦ ਉਹਦੇ ਵਿੱਚੋਂ ਲਮਸਮ 40 ਸਿੰਘਾਂ ਦੇ ਵਿੱਚੋਂ 36 ਸਿੰਘ ਸ਼ਹੀਦ ਹੁੰਦੇ ਨੇ। ਉਦੋਂ ਬਾਅਦ ਕਲਗੀਧਰ ਪਾਤਸ਼ਾਹ ਮਹਾਰਾਜ ਇੱਥੋਂ ਤਾੜੀ ਮਾਰ ਕੇ ਚਮਕੌਰ ਸਾਹਿਬ ਦੀ ਧਰਤੀ ਤੋਂ ਮਾਛੀਵਾੜਾ ਜੰਗਲਾਂ ਨੂੰ ਵਧਦੇ ਨੇ। ਹੁਣ ਅੱਜ ਆਪਾਂ ਇੱਥੋਂ ਦੂਜਾ ਪੱਖ ਸ਼ੁਰੂ ਕਰਾਂਗੇ। ਇੱਕ ਤਾਂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਹੋ ਗਿਆ, ਅੱਜ ਇੱਥੋਂ ਸ਼ੁਰੂ ਕਰਾਂਗੇ ਸਰਸਾ ਤੋਂ ਬਾਅਦ ਮਾਤਾ ਗੁਜਰ ਕੌਰ ਤੇ ਦੋ ਲਾਲ ਕਿਹੜੇ ਬੰਨੇ ਜਾਂਦੇ ਨੇ। ਜਦੋਂ ਸਰਸਾ ਤੇ ਵਿਛੋੜਾ ਹੁੰਦਾ ਨਾ, ਸਰਸਾ ਨੂੰ ਪਾਰ ਕਰਦੇ ਨੇ, ਪਰਿਵਾਰ ਤਿੰਨਾਂ ਧਿਰਾਂ ਦੇ ਵਿੱਚ ਵੰਡਿਆ ਜਾਂਦਾ ਏ। ਜਿਹੜੀ ਮਾਤਾ ਗੁਜਰ ਕੌਰ ਤੇ ਦੋ ਛੋਟੇ ਲਾਲ ਨੇ, ਦੋ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਦੋ ਛੋਟੇ ਸੁਪੁੱਤਰ ਸਰਸਾ ਨੂੰ ਪਾਰ ਕਰਦੇ ਨੇ। ਜਦੋਂ ਅੰਮ੍ਰਿਤ ਵੇਲੇ ਉਹ ਪਾਰ ਕਰਕੇ ਮਾਤਾ ਜੀ ਸਾਹਮਣੇ ਦੇਖਦੇ ਨੇ ਕਿ ਇੱਕ ਛੋਟੀ ਜਿਹੀ ਛੰਨ ਪਈ ਹੋਈ ਏ। ਉਸ ਛੰਨ ਦੇ ਵਿੱਚ ਇੱਕ ਲਾਈਟ ਬਲ ਰਹੀ ਹੈ ਤੇ ਮਾਤਾ ਜੀ ਨਾਲ ਬੱਚੇ ਨੇ, ਕੱਪੜੇ ਭਿੱਜੇ ਹੋਏ ਨੇ, ਠੰਡ, ਕਹਿਰ ਦੀ ਠੰਡ ਪੈ ਰਹੀ ਹੈ, ਪੋਹ ਦਾ ਮਹੀਨਾ ਹੈ ਤੇ 7 ਪੋਹ ਦਾ ਦਿਨ ਚੜ੍ਹ ਚੁੱਕਾ ਏ। ਮਾਤਾ ਜਾ ਕੇ ਛੰਨ ਦੇ ਕੋਲ ਆਵਾਜ਼ ਮਾਰਦੇ ਨੇ, ਕਹਿੰਦੇ, ਕੋਈ ਹੈਗਾ ਏ? ਅਗਲੇ ਬੰਨਿਓ ਆਵਾਜ਼ ਆਉਂਦੀ ਏ, ਕੁੰਮਾ ਮਾਸ਼ਕੀ, ਜਿਹਨੂੰ ਕੁੰਮਾ ਮਾਸ਼ਕੀ ਕਰਕੇ ਵੀ ਦੱਸਿਆ ਜਾਂਦਾ ਏ। ਕੁੰਮਾ ਮਾਸ਼ਕੀ ਆਵਾਜ਼ ਦਿੰਦਾ, ਹਾਂ, ਮੈਂ ਕੁੰਮਾ ਮਾਸ਼ਕੀ।
ਜਦੋਂ ਉਹਨੂੰ ਇਸ ਗੱਲ ਦਾ ਪਤਾ ਲੱਗਦਾ ਨਾ ਕੁੰਮੇ ਮਾਸ਼ਕੀ ਨੂੰ ਕਿ ਗੁਰੂ ਦਾ ਪਰਿਵਾਰ ਵਿਛੜ ਚੁੱਕਾ ਹੈ, ਮਾਤਾ ਤਾਂ ਦੋ ਲਾਲ ਅੱਜ ਇੱਥੇ ਪਹੁੰਚ ਚੁੱਕੇ ਨੇ, ਉਹ ਆਪਣੀ ਛੰਨ ਵਿੱਚ ਮਾਤਾ ਗੁਜਰ ਕੌਰ ਦੋ ਲਾਲਾਂ ਨੂੰ ਇੱਕ ਰਾਤ ਰੁਕਣ ਦੇ ਲਈ ਜਗ੍ਹਾ ਦਿੰਦਾ ਹੈ। ਜਿੱਥੇ ਅੱਜ ਕੁੰਮੇ ਮਾਸ਼ਕੀ ਦਾ ਗੁਰੂ ਘਰ, ਉਹ ਗੁਰੂ ਦਰਬਾਰ ਬਣਿਆ ਹੋਇਆ, ਉੱਥੇ ਇੱਕ ਰਾਤ ਉਹ ਛੰਨ ਵਿੱਚ ਮਾਤਾ ਜੀ ਕੱਟਦੇ ਨੇ ਕੁੰਮੇ ਮਾਸ਼ਕੀ ਦੀ ਛੰਭ ਵਿੱਚ। ਮਾਤਾ ਗੁਜਰ ਕੌਰ ਦੋ ਛੋਟੇ ਲਾਲ ਉੱਥੇ ਰਾਤ ਕੱਟਦੇ ਨੇ। ਤੇ ਕੁੰਮਾ ਮਾਸ਼ਕੀ ਦਾ ਕੰਮ ਕੀ ਸੀ? ਇਹ ਨਾ ਸਰਸਾ ਦੇ ਕੰਢੇ ਤੇ ਇਹਨੇ ਇੱਕ ਬੇੜੀ ਪਾਈ ਹੁੰਦੀ ਸੀ। ਬੇੜੀ ਪਾਈ ਹੁੰਦੀ ਸੀ, ਇਹ ਆਉਣ ਜਾਣ ਵਾਲੇ ਯਾਤਰੀ ਨੂੰ ਇੱਥੋਂ ਸਰਸਾ ਪਾਰ ਕਰਵਾਉਂਦਾ ਸੀ, ਕਿਉਂਕਿ ਉਸ ਸਮੇਂ ਇੰਨਾ ਕੋਈ ਆਵਾਜਾਈ ਦਾ ਸਾਧਨ ਨਹੀਂ ਸੀ ਹੁੰਦਾ, ਪੁਲ ਜਾਂ ਕਹਿ ਲਈਏ ਆਪਾਂ ਹੋਰ ਫਲਾਈਓਵਰ ਨਹੀਂ ਸੀ ਬਣੇ ਹੁੰਦੇ। ਉਦੋਂ ਕੀ ਹੁੰਦਾ ਸੀ, ਬੇੜੀ ਦੇ ਰਾਹੀਂ ਬੰਦਾ ਸਰਸਾ ਨੂੰ ਪਾਰ ਕਰਦਾ ਸੀ। ਜਿਹੜਾ ਕੁੰਮਾ ਮਾਸ਼ਕੀ ਸੀ, ਇਹਦਾ ਕੰਮ ਸੀ ਕਿ ਆਏ ਗਏ ਯਾਤਰੀ ਨੂੰ ਰਾਤ ਨੂੰ ਬੇੜੀ ਵਿੱਚ ਬਹਾ ਕੇ ਉਰਲੇ ਕੰਢੇ ਦੇ ਨਾਲੋਂ ਪਰਲੇ ਕੰਢੇ ਨਾਲ ਲਾ ਕੇ ਆਉਣਾ। ਜਦੋਂ ਇਹ ਕੰਮ ਕਰਦਾ ਸੀ, ਫਿਰ ਕਈ ਵਾਰ ਰਾਤ ਨੂੰ ਵੀ ਲੋਕ ਆ ਜਾਂਦੇ ਸਨ ਜਾਣ ਵਾਲੇ, ਸਰਸਾ ਨੂੰ ਪਾਰ ਕਰਨ ਵਾਲੇ। ਇਹਨੇ ਨਾ ਰਾਤ ਇੱਕ ਉੱਥੇ ਆਪਣੀ ਛੰਨ ਪਾਈ ਹੋਈ ਸੀ ਕਿ ਜੇ ਕੋਈ ਰਾਤ ਨੂੰ ਵੀ ਉੱਥੇ ਆਉਂਦਾ ਸੀ ਨਾ, ਉਹਨੂੰ ਰਾਤ ਨੂੰ ਉੱਠ ਕੇ ਆਪਣੀ ਬੇੜੀ 'ਚ ਬਹਾ ਕੇ ਪਾਰ ਕਰਵਾਉਂਦਾ ਹੁੰਦਾ ਸੀ ਕੁੰਮਾ ਮਾਸ਼ਕੀ। ਜਦੋਂ ਉਹ ਛੰਨ ਦੇ ਵਿੱਚ ਮਾਂ ਨੇ ਇੱਕ ਰਾਤ, ਮਾਤਾ ਗੁਜਰ ਕੌਰ ਦੋ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਕੁੰਮੇ ਮਾਸ਼ਕੀ ਦੀ ਛੰਭ ਵਿੱਚ ਕੱਟੀ ਹੈ, ਤੇ ਕੁੰਮਾ ਮਾਸ਼ਕੀ ਉੱਥੋਂ ਆਪਣੇ ਪਿੰਡ ਜਾਂਦਾ ਏ। ਆਪਣੇ ਪਿੰਡ ਜਾ ਕੇ ਬੀਬੀ ਲక్ష్ਮੀ ਦੇ ਕੋਲੋਂ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਲਿਆਉਂਦਾ ਏ। ਉਹ ਲਿਆ ਕੇ ਮਾਤਾ ਨੂੰ ਅਤੇ ਲਾਲਾਂ ਨੂੰ ਛਕਾਉਂਦਾ ਏ। ਮਾਤਾ ਤੇ ਲਾਲਾਂ ਨੂੰ ਛਕਾਉਂਦਾ ਏ। ਇੱਕ ਰਾਤ ਮਾਤਾ ਗੁਜਰ ਕੌਰ ਜਿਹੜੀ ਉਹ ਫੱਤ ਪੋਹ ਦੀ ਰਾਤ ਉਹ ਕੁੰਮੇ ਮਾਸ਼ਕੀ ਦੇ ਕੋਲ ਉਹਦੀ ਛੰਨ ਵਿੱਚ ਰਾਤ ਨੂੰ ਕੱਟਦੇ ਨੇ। ਮਾਤਾ ਗੁਜਰ ਕੌਰ, ਦੋ ਛੋਟੇ ਸਤਿਗੁਰ ਦੇ ਲਾਲ, ਦੋ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੇ ਨਾਲ ਉਹ ਛੰਨ ਦੇ ਵਿੱਚ ਇੱਕ ਰਾਤ ਕੱਟਦੇ ਨੇ। ਪਿਆਰਿਓ, ਧੰਨ ਹੈ ਕੁੰਮਾ ਮਾਸ਼ਕੀ, ਜਿਹਦੀ ਝੋਲੀ ਦੇ ਵਿੱਚ ਐਡੀ ਵੱਡੀ ਸੇਵਾ ਪੈ ਗਈ, ਜਿਹੜਾ ਤਰ ਗਿਆ। ਤੇਰੀ ਛੰਨ ਅੱਜ ਇੰਨੇ ਜੋਗੀ ਹੋ ਗਈ ਹੈ ਕਿ ਜਿੱਥੇ ਤੇਰੀ ਛੰਨ ਵਿੱਚ ਮਾਂ ਨੇ ਰਾਤ ਕੱਟੀ ਸੀ, ਅੱਜ ਉੱਥੇ ਲੱਖਾਂ ਅਰਬਾਂ ਖਰਬਾਂ ਅਮੀਰ ਲੋਕ ਤੇਰੀ ਛੰਨ ਵਿੱਚ ਝੋਲੀ ਅੱਡ ਕੇ ਮੰਗਦੇ ਨੇ ਆ ਕੇ। ਇਹ ਧੰਨ ਹੈ ਕੁੰਮਾ ਮਾਸ਼ਕੀ, ਇਹੋ ਜਿਹੀ ਸੇਵਾ ਦੀ ਝੋਲੀ 'ਚ ਪਾ ਗਈ, ਉਹ ਤਾਂ ਅਮਰ ਹੋ ਗਿਆ ਕੁੰਮਾ ਮਾਸ਼ਕੀ। ਹੁਣ ਇਧਰੋਂ ਦਿਨ ਚੜ੍ਹਦਾ ਏ। ਜਦੋਂ ਦਿਨ ਚੜ੍ਹਦਾ ਨਾ, ਤੇ ਮਾਤਾ ਗੁਜਰ ਕੌਰ ਤੈਅ ਕਰਦੇ ਨੇ ਕਿ ਹੁਣ ਸਾਨੂੰ ਇੱਥੋਂ ਅਗਾਂਹ ਜਾਣਾ ਚਾਹੀਦਾ ਏ। ਪਿੱਛੋਂ ਘੁੰਮਦਿਆਂ ਫਿਰਦਿਆਂ ਗੰਗੂ ਬ੍ਰਾਹਮਣ, ਜਿਹੜਾ ਗੁਰੂ ਘਰ ਦਾ ਰਸੋਈਆ ਸੀ, ਜਿਹੜਾ ਅਨੰਦਪੁਰ ਸਾਹਿਬ ਗੁਰੂ ਕੀ ਰਸੋਈ ਦਾ ਕੰਮ ਕਰਿਆ ਕਰਦਾ ਸੀ, ਉਹ ਆ ਜਾਂਦਾ ਹੈ ਆਪਣਾ ਘੋੜਾ ਲੈ ਕੇ। ਉਹ ਮਾਤਾ ਗੁਜਰ ਕੌਰ ਤੇ ਛੋਟੇ ਲਾਲਾਂ ਨੂੰ ਇੱਕ ਗੱਲ ਕਹਿੰਦਾ ਹੈ, ਕਹਿੰਦਾ, ਮਾਤਾ ਜੀ, ਤੁਸੀਂ ਚੱਲੋ ਮੇਰੇ ਨਾਲ, ਇੱਥੋਂ ਥੋੜ੍ਹੀ ਦੂਰ ਮੇਰਾ ਪਿੰਡ ਹੈ, ਮੇਰਾ ਪਿੰਡ ਸਹੇੜੀ ਹੈ, ਮੈਂ ਤੁਹਾਨੂੰ ਆਪਣੇ ਪਿੰਡ ਲੈ ਜਾਨਾ, ਤੁਸੀਂ ਉੱਥੇ ਜਾ ਕੇ ਰਾਤ ਕੱਟਿਓ।
ਤੇ ਮਾਂ ਗੁਜਰ ਕੌਰ ਡਰਦਿਆਂ ਮਾਰੇ ਗੱਲ ਕਹਿੰਦੀ ਕਿ ਰਾਹ ਦੇ ਵਿੱਚ ਕੋਈ ਆਪਾਂ ਨੂੰ ਰੋਕੇਗਾ ਤੇ ਨਹੀਂ? ਉਹ ਕਹਿੰਦਾ, ਨਹੀਂ, ਆਪਾਂ ਇੱਥੋਂ ਜੰਗਲ ਦੇ ਰਾਹ ਹੋ ਕੇ ਆਪਾਂ ਸਹੇੜੀ ਨੂੰ ਨਿਕਲ ਜਾਣਾ ਏ। ਉਹ ਦਿਨ ਚੜ੍ਹਦਿਆਂ ਮਾਤਾ ਗੁਜਰ ਕੌਰ ਨੂੰ ਨਾਲ ਲੈ ਕੇ, ਦੋ ਲਾਲਾਂ ਨੂੰ ਨਾਲ ਲੈ ਕੇ ਸੱਤ ਪੋਹ ਦੀ ਸਵੇਰ ਨੂੰ ਕੁੰਮਾ ਮਾਸ਼ਕੀ, ਅੱਜ ਮਾਫ ਕਰਨਾ, ਗੰਗੂ ਬ੍ਰਾਹਮਣ ਕੁੰਮੇ ਮਾਸ਼ਕੀ ਦੀ ਛੰਭ ਚੋਂ ਮਾਤਾ ਨੂੰ ਲੈ ਕੇ, ਛੰਨ ਚੋਂ ਲੈ ਕੇ ਸਹੇੜੀ ਨੂੰ ਤੁਰ ਪੈਂਦਾ ਏ। ਜਦੋਂ ਸਹੇੜੀ ਨੂੰ ਤੁਰ ਜਾਂਦਾ ਨਾ ਲੈ ਕੇ, ਤੇ ਸਹੇੜੀ ਨੂੰ ਲੈ ਕੇ ਜਾ ਰਿਹਾ ਹੁੰਦਾ ਏ, ਮਾਤਾ ਗੁਜਰ ਕੌਰ ਦੋ ਨਾਲ ਲਾਲ ਨੇ। ਤੇ ਰਸਤੇ ਦੇ ਵਿੱਚ ਇੱਕ ਜਗ੍ਹਾ ਤੇ ਮਾਤਾ ਗੁਜਰ ਕੌਰ ਨੂੰ ਉਹ ਥੋੜ੍ਹੀ ਜਗ੍ਹਾ ਉੱਥੇ ਇੱਕ ਸਥਾਨ ਹੈ, ਉੱਥੇ ਬਹਾ ਦਿੰਦਾ ਏ। ਕਿਸੇ ਸਾਧੂ ਦੀ, ਕਹਿੰਦੇ ਝੋਪੜੀ ਕਰਕੇ ਲਿਖਿਆ ਗਿਆ ਕਿ ਜਿੱਥੇ ਝੋਪੜੀ ਸੀ ਕਿਸੇ ਸਾਧੂ ਦੀ, ਕਹਿੰਦੇ ਮਾਤਾ ਗੁਜਰ ਕੌਰ ਨੂੰ ਉੱਥੇ ਬਹਾ ਦਿੰਦਾ। ਕਹਿੰਦਾ, ਮਾਤਾ ਜੀ, ਤੁਸੀਂ ਇੱਥੇ ਬੈਠੋ ਦੋ ਲਾਲ ਲੈ ਕੇ, ਮੈਂ ਜਾ ਕੇ ਸਹੇੜੀ ਪਿੰਡ ਦੀ ਖਬਰ ਲੈ ਕੇ ਆਵਾਂ ਕਿ ਕਿਤੇ ਇਹ ਨਾ ਹੋਇਆ ਹੋਵੇ ਕਿ ਮੈਂ ਅਨੰਦਪੁਰ ਸਾਹਿਬ ਸੇਵਾ ਕਰਦਾ ਸੀ ਗੁਰੂ ਕੀ ਰਸੋਈਏ ਦੀ, ਤੇ ਕਿਤੇ ਮੇਰੇ ਪਰਿਵਾਰ ਨੂੰ ਅੱਜ ਸਰਕਾਰ ਨੇ ਘੇਰਾ ਪਾਇਆ ਹੋਵੇ, ਕਿਤੇ ਮੇਰੀ ਸਰਕਾਰ ਨੂੰ ਅੱਜ ਪਰਿਵਾਰ ਨੇ ਸ਼ਹੀਦ ਨਾ ਕਰ ਦਿੱਤਾ ਹੋਵੇ। ਉਹ ਮਾਂ ਨੂੰ ਬਹਾ ਕੇ ਉੱਥੇ ਅੱਜ ਉੱਥੋਂ ਸਹੇੜੀ ਜਾਂਦਾ ਏ ਆਪਣਾ ਘਰ ਦੇਖਣ, ਆਪਣੇ ਪਰਿਵਾਰ, ਆਪਣੇ ਪਿੰਡ ਦਾ ਮਾਹੌਲ ਦੇਖਣ ਕਿ ਕਿਹੋ ਜਿਹਾ ਮਾਹੌਲ ਹੈ, ਕਿ ਮੈਂ ਮਾਤਾ ਗੁਜਰ ਕੌਰ ਨੂੰ ਦੋ ਲਾਲਾਂ ਨੂੰ ਰਾਤ ਲੈ ਕੇ ਇੱਥੇ ਰੁਕਣਾ ਹੈ ਆ ਕੇ, ਮਾਹੌਲ ਠੀਕ ਇੱਥੋਂ ਦਾ। ਜਦੋਂ ਮਾਤਾ ਉੱਥੇ ਬੈਠੀ ਹੁੰਦੀ ਹੈ ਤੇ ਉੱਥੇ ਇੱਕ ਨਾ ਜਿਹਦੀ ਝੋਪੜੀ ਹੁੰਦੀ, ਜਿਹਦੀ ਛੰਨ ਹੁੰਦੀ ਹੈ, ਉਹ ਆ ਕੇ ਇੱਕ ਸਵਾਲ ਕਰਦਾ ਹੈ ਮਾਤਾ ਗੁਜਰ ਕੌਰ ਨੂੰ, ਕਹਿੰਦਾ, ਮਾਤਾ ਜੀ, ਕਿਵੇਂ ਬੈਠੇ ਹੋ? ਕਹਿੰਦੀ, ਐਵੇਂ ਹੀ ਬੈਠੀ ਹਾਂ। ਐਵੇਂ ਦਾ ਭਾਵ ਕਿ ਐਵੇਂ ਹੀ ਬੈਠੀ ਹਾਂ, ਇੱਥੇ ਮੇਰਾ ਬਹਿਣ ਦਾ ਖਾਲੀ ਬੈਠੀ, ਮੈਂ ਕੋਈ ਮਤਲਬ ਨਾਲ ਦੇ ਨਾਲ ਨਹੀਂ ਬੈਠੀ, ਮੈਂ ਵੈਸੇ ਖਾਲੀ ਐਵੇਂ ਹੀ ਬੈਠੀ ਹਾਂ। ਪਿਆਰਿਓ, ਉਸ ਸਥਾਨ ਦਾ ਨਾਂ ਗੁਰਦੁਆਰਾ ਐਵੇਂ ਸਾਹਿਬ ਪੈ ਚੁੱਕਾ ਹੈ ਹੁਣ, ਉੱਥੇ ਗੁਰੂ ਘਰ ਸੁਸ਼ੋਭਿਤ ਹੈ ਇੱਕ। ਹੁਣ ਗੰਗੂ ਬ੍ਰਾਹਮਣ ਆਪਣੇ ਪਿੰਡ ਤੋਂ ਸਹੇੜੀ ਤੋਂ ਆਉਂਦਾ ਹੈ, ਮਾਤਾ ਗੁਜਰ ਕੌਰ ਦੋ ਲਾਲਾਂ ਨੂੰ ਨਾਲ ਲੈ ਕੇ ਇੱਥੋਂ ਆਪਣੇ ਪਿੰਡ ਸਹੇੜੀ ਚਲਿਆ ਜਾਂਦਾ ਹੈ। ਜਦੋਂ ਆਪਣੇ ਪਿੰਡ ਸਹੇੜੀ ਲੈ ਕੇ ਜਾਂਦਾ ਨਾ, ਮਾਂ ਨੂੰ ਆਪਣੇ ਘਰ ਸਹੇੜੀ ਲੈ ਕੇ ਜਦੋਂ ਜਾਂਦਾ ਹੈ, ਘਰ 'ਚ ਜਾ ਕੇ ਮਾਤਾ ਨੂੰ, ਮਾਤਾ ਜਾਂਦੀ ਘਰ 'ਚ, ਘਰ ਦੇ ਪਿਛਲੇ ਬੰਨੇ ਇੱਕ ਕਮਰਾ ਜਿਹੜਾ ਮਾਤਾ ਗੁਜਰ ਕੌਰ ਤੇ ਦੋ ਲਾਲਾਂ ਨੂੰ ਦੇ ਦਿੱਤਾ ਜਾਂਦਾ ਹੈ ਕਿ ਮਾਤਾ ਜੀ, ਤੁਸੀਂ ਇੱਥੇ ਰਾਤ ਕੱਟਣੀ ਹੈ। ਹੁਣ ਮਾਤਾ ਜੀ ਉੱਥੇ ਇੱਕ ਰਾਤ ਕੱਟਦੇ ਨੇ ਤੇ ਮਾਤਾ ਜੀ ਨੂੰ ਰਾਤ ਨੂੰ ਵਧੀਆ ਕੱਪੜੇ ਮਿਲਦੇ ਨੇ, ਚੰਗਾ ਬਿਸਤਰਾ ਮਿਲਦਾ, ਜਿੱਥੇ ਮਾਂ ਆਪਣੇ ਦੋ ਲਾਲਾਂ ਨੂੰ ਨਾਲ ਲੈ ਕੇ ਰਾਤ ਗੰਗੂ ਬ੍ਰਾਹਮਣ ਦੇ ਘਰ ਕੱਟਦੀ ਹੈ। ਪਿਆਰਿਓ, ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਨਾ ਮਾਤਾ ਗੁਜਰ ਕੌਰ ਨੇ ਆਪਣੇ ਪਰਿਵਾਰ ਦੇ ਸਮੇਤ, ਤਾਂ ਇੱਕ ਮਾਇਆ ਦੇ ਕੋਲ ਖੁਜਰੀ ਦੇ ਵਿੱਚ, ਪੋਟਲੀ ਦੇ ਵਿੱਚ ਕੁਝ ਮੋਹਰਾਂ ਮਾਤਾ ਪਾ ਕੇ ਲਿਆਈ ਸੀ। ਤੇ ਅੱਜ ਜਦੋਂ ਮਾਤਾ ਗੰਗੂ ਬ੍ਰਾਹਮਣ ਦੇ ਘਰ ਗਈ, ਕਹਿੰਦੀ, ਆਹ ਲੈ ਗੰਗੂ, ਆਹ ਲੈ ਥੋੜ੍ਹੀਆਂ ਜਿਹੀਆਂ ਮੋਹਰਾਂ, ਕਿਸੇ ਲੋੜੇ ਲਾ ਲਈਂ, ਵਰਤ ਲਵੀਂ। ਮਾਤਾ ਨੇ ਥੋੜ੍ਹੀਆਂ ਮੋਹਰਾਂ ਗੰਗੂ ਨੂੰ ਦੇ ਦਿੱਤੀਆਂ, ਪਰ ਬਾਕੀ ਮੋਹਰਾਂ ਮਾਂ ਨੇ ਆਪਣੇ ਸਰ੍ਹਾਣੇ ਰੱਖ ਲਈਆਂ ਨੇ। ਅੱਜ ਰਾਤ ਜਦੋਂ ਮਾਤਾ ਨੇ ਗੰਗੂ ਦੇ ਘਰ ਰਾਤ ਕੱਟੀ ਹੈ ਤੇ ਗੰਗੂ ਨੇ ਰਾਤ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਮਾਤਾ ਨੂੰ ਛਕਾਇਆ ਹੈ, ਚੰਗੇ ਵਸਤਰ, ਸੁੱਕੇ ਵਸਤਰ ਦਿੱਤੇ ਨੇ, ਬਿਸਤਰਾ ਵਿਛਾ ਕੇ ਦਿੱਤਾ ਹੈ।
ਇੱਕ ਪਲੰਘ ਲਾ ਕੇ ਦਿੱਤਾ ਜਿੱਥੇ ਮਾਤਾ ਨੇ ਰਾਤ ਕੱਟੀ ਹੈ। ਗੰਗੂ ਦੇ ਉਸ ਘਰ ਦੇ ਵਿੱਚ ਇੱਕ ਬੈਕ ਸਾਈਡ ਤੇ ਕਮਰਾ ਸੀ, ਉੱਥੇ ਕੱਟੀ ਹੈ। ਤੇ ਇੱਕ ਬੰਨੇ ਡਰ ਵੀ ਸੀ ਗੰਗੂ ਨੂੰ ਇਸ ਗੱਲ ਦਾ, ਕਿਤੇ ਸਮੇਂ ਦੀ ਸਰਕਾਰ ਆ ਕੇ ਮੈਨੂੰ ਫੜ ਨਾ ਲਵੇ। ਹੁਣ ਜਦੋਂ ਗੰਗੂ ਨੇ ਪ੍ਰਸ਼ਾਦਾ ਪਾਣੀ ਛਕਾਇਆ ਤੇ ਉਹਦਾ ਪਰਿਵਾਰ ਗੰਗੂ ਬ੍ਰਾਹਮਣ ਦਾ ਆਪਣੀ ਧਰਮ ਸੁਪਤਨੀ ਦੇ ਨਾਲ ਇਹ ਗੱਲ ਦੀ ਵਿਚਾਰ ਕਰਦਾ, ਕਹਿੰਦਾ ਮਾਤਾ ਨੇ ਇੰਨੀਆਂ ਕੁ ਮੋਹਰਾਂ ਦਿੱਤੀਆਂ ਨੇ, ਕਹਿੰਦਾ ਜੇ ਕਿਤੇ ਆਹ ਸਾਰੀਆਂ ਮੋਹਰਾਂ ਕਹਿੰਦਾ ਆਪਾਂ ਨੂੰ ਮਿਲ ਜਾਣ, ਕਹਿੰਦਾ ਆਪਾਂ ਤਾਂ ਬੜੇ ਅਮੀਰ ਹੋ ਜਾਵਾਂਗੇ, ਕਿਉਂਕਿ ਬੰਦੇ ਦਾ ਜਿਹੜਾ ਮਨ ਹੈ ਉਹ ਪੈਸਾ ਦੇਖ ਕੇ ਡੋਲ ਜਾਂਦਾ ਹੈ। ਕਹਿੰਦਾ ਜਿਹੜੀਆਂ ਮੋਹਰਾਂ ਮਾਤਾ ਗੁਜਰ ਕੌਰ ਦੇ ਕੋਲ ਨੇ, ਕਿਤੇ ਇਹ ਮੋਹਰਾਂ ਕਹਿੰਦੇ ਸਾਨੂੰ ਮਿਲ ਜਾਣ, ਕਹਿੰਦੇ ਅਸੀਂ ਤਾਂ ਬੜੇ ਅਮੀਰ ਹੋ ਜਾਵਾਂਗੇ। ਤੇ ਰਾਤ ਸਲਾਹ ਕੀਤੀ ਕਿ ਜਦੋਂ ਮਾਤਾ ਕਿਤੇ ਸੌਂ ਜਾਣਾ ਰਾਤ ਨੂੰ ਮਾਤਾ ਨੇ, ਹੋਵੇ ਨਾ ਕਿ ਮੈਂ ਮਾਤਾ ਦੇ ਸਿਰਹਾਣਿਓਂ ਅੱਜ ਮੋਹਰਾਂ ਚੱਕ ਲਵਾਂ। ਕਹਿੰਦੇ ਮਾਤਾ ਨੇ ਰਾਤ ਆਪਣੇ ਦੋ ਲਾਲਾਂ ਨੂੰ ਕਹਿੰਦੇ ਛਾਤੀ ਦੇ ਨਾਲ ਲਾਇਆ ਏ। ਕਹਿੰਦੇ ਮਾਤਾ ਛਾਤੀ ਨਾਲ ਲਾ ਕੇ ਕਹਿੰਦੇ ਰਾਤ ਆਰਾਮ ਕਰਦੀ ਪਈ ਏ ਅੱਜ ਗੰਗੂ ਬ੍ਰਾਹਮਣ ਦੇ ਘਰ। ਕਹਿੰਦੇ ਤਿੰਨ ਪਹਿਰ ਰਾਤ ਦੇ ਬੀਤ ਚੁੱਕੇ ਨੇ, ਕਹਿੰਦੇ ਮਾਤਾ ਨੂੰ ਨੀਂਦ ਨਹੀਂ ਆਈ। ਪਿਆਰਿਓ, ਕਿਵੇਂ ਨੀਂਦ ਆਵੇ ਜਦੋਂ ਪਰਿਵਾਰ ਸਾਰਾ ਵਿਛੜ ਚੁੱਕਿਆ ਹੋਵੇ, ਜਦੋਂ ਪਰਿਵਾਰ ਸਾਰਾ ਵਿਛੜ ਚੁੱਕਿਆ ਹੋਵੇ, ਪਿੱਛੇ ਪਰਿਵਾਰ ਬਾਰੇ ਚੇਤਾ ਆ ਰਿਹਾ ਹੋਵੇ ਤੇ ਨੀਂਦ ਬੰਦੇ ਨੂੰ ਕਿੱਥੇ ਆਉਂਦੀ ਏ। ਜਦੋਂ ਤੀਜਾ ਪਹਿਰ ਲੱਗਾ ਨਾ, ਜਦੋਂ ਮਾਤਾ ਦੀ ਕਿਤੇ ਅੱਖ ਲੱਗੀ ਤੇ ਗੰਗੂ ਪੈਰ ਨੱਪਦਾ ਹੋਇਆ ਮਾਤਾ ਦੇ ਕਮਰੇ 'ਚੋਂ ਜਾ ਕੇ ਮਾਤਾ ਦੇ ਸਿਰਹਾਣੇ ਅੱਜ ਮੋਹਰਾਂ ਚੱਕ ਲਈਆਂ ਨੇ। ਗੰਗੂ ਬ੍ਰਾਹਮਣ ਨੇ ਮੋਹਰਾਂ ਚੱਕ ਲਈਆਂ, ਮੋਹਰਾਂ ਚੱਕ ਕੇ ਲੈ ਆਏ ਤੇ ਲਿਆ ਕੇ ਇੱਕ ਗੱਲ ਦਾ ਰੌਲਾ ਪਾ ਦਿੱਤਾ ਗਲੀ ਦੇ ਵਿੱਚ, ਆਪਣੇ ਘਰ 'ਚ ਕਿ ਚੋਰ ਆਏ ਸਨ ਸਹੇੜੀ ਦੇ ਵਿੱਚ, ਜਿਹੜੀਆਂ ਮਾਤਾ ਗੁਜਰ ਕੌਰ ਦੇ ਕੋਲ ਮੋਹਰਾਂ ਸਨ, ਉਹ ਮੋਹਰਾਂ ਅੱਜ ਇੱਥੋਂ ਚੋਰ ਚੁੱਕ ਕੇ ਲੈ ਗਏ ਨੇ। ਪਰ ਇਹ ਗੱਲ ਮਾਤਾ ਜਾਣਦੀ ਸੀ, ਮਾਤਾ ਗੁਜਰ ਕੌਰ ਦਾਦੀ ਮਾਤਾ, ਕਿ ਕਹਿੰਦੀ ਚੋਰ ਤਾਂ ਕੋਈ ਨਹੀਂ ਆਇਆ, ਮੈਂ ਜਾਗਦੀ ਪਈ ਆਂ, ਇੱਥੋਂ ਮੋਹਰਾਂ ਤੂੰ ਲੈ ਕੇ ਗਿਆ ਏਂ। ਜੇ ਤੈਨੂੰ ਪੁੱਤ ਲੋੜ ਸੀ, ਮਾਤਾ ਗੁਜਰ ਕੌਰ ਜਿਹੜੀ ਆਪਣੇ ਜ਼ਬਾਨ ਚੋਂ ਲਫ਼ਜ਼ ਬੋਲਦੀ, ਕਹਿੰਦੀ ਜੇ ਤੈਨੂੰ ਪੁੱਤ ਲੋੜ ਸੀ ਗੰਗੂ, ਜੇ ਤੈਨੂੰ ਲੋੜ ਸੀ ਤੂੰ ਮੇਰੇ ਕੋਲ ਮੰਗ ਕੇ ਲੈ ਲੈਂਦਾ, ਮੈਂ ਕੀ ਕਰਨੀਆਂ ਸਨ? ਜੇ ਤੈਨੂੰ ਲੋੜ ਸੀ ਤੂੰ ਮੇਰੇ ਕੋਲ ਮੰਗ ਕੇ ਲੈ ਲੈਂਦਾ, ਮੈਂ ਤੈਨੂੰ ਦੇ ਦੇਣੀਆਂ ਸਨ। ਪਰ ਬੜਾ ਰੌਲਾ ਪਾਇਆ, ਕਹਿੰਦੇ ਨਹੀਂ, ਇੱਥੇ ਚੋਰ ਆਏ ਸਨ, ਅੱਜ ਮੋਹਰਾਂ ਇੱਥੋਂ ਚੋਰ ਚੁੱਕ ਕੇ ਲੈ ਕੇ ਗਏ ਨੇ, ਮੈਂ ਮੋਹਰਾਂ ਨਹੀਂ ਚੱਕੀਆਂ। ਮਾਂ ਨੇ ਫਿਰ ਕਿਹਾ, ਦਾਦੀ ਮਾਂ ਨੇ, ਕਹਿੰਦੀ ਪੁੱਤ, ਮੈਂ ਰਾਤ ਦੇ ਤਿੰਨ ਪਹਿਰ ਜਾਗਦਿਆਂ ਹੋ ਚੱਲੀ ਏ, ਮੈਂ ਜਾਗਦਿਆਂ ਕੱਢ ਦਿੱਤੇ ਨੇ, ਮੈਂ ਤੇ ਇੱਥੇ ਕੋਈ ਚੋਰ ਨਹੀਂ ਦੇਖਿਆ ਅਜੇ ਤੱਕ, ਮੈਂ ਪੂਰੀ ਰਾਤ ਸੁੱਤੀ ਨਹੀਂ, ਤੂੰ ਕਹਿ ਰਿਹਾ ਚੋਰ ਆਇਆ, ਚੋਰ ਨਹੀਂ ਕੋਈ ਆਇਆ। ਜੇ ਤੈਨੂੰ ਮੋਹਰਾਂ ਦੀ ਲੋੜ ਸੀ ਤੂੰ ਮੋਹਰਾਂ ਲੈ ਜਾ, ਰੱਖ ਲੈ, ਕੋਈ ਗੱਲ ਨਹੀਂ। ਭਰਿਆ ਪੀਤੇ ਨੇ ਗੱਲ ਕਹਿ ਦਿੱਤੀ, ਕਹਿੰਦਾ ਆਹ ਮੈਨੂੰ ਸਜ਼ਾ ਮਿਲੀ ਹੈ। ਕਹਿੰਦਾ ਇੱਕ ਤਾਂ ਜ਼ਾਲਮ ਸਰਕਾਰ ਦੇ ਕੋਲੋਂ ਡਰਦੇ ਹੋਏ ਕਹਿੰਦਾ ਮਾਤਾ ਨੂੰ, ਛੋਟੇ ਲਾਲ ਨੂੰ ਆਪਣੇ ਘਰ ਵਿੱਚ ਪਨਾਹ ਦਿੱਤੀ ਇੱਕ ਰਾਤ ਰੁਕਣ ਦੇ ਲਈ, ਕਹਿੰਦਾ ਪਰ ਇਹਨਾਂ ਨੇ ਮੇਰੇ ਸਿਰ ਦੇ ਵਿੱਚ ਇਹ ਸਵਾਹ ਪਾ ਦਿੱਤੀ, ਇਹਨਾਂ ਨੇ ਮੈਨੂੰ ਚੋਰ ਕਹਿ ਦਿੱਤਾ ਕਿ ਤੂੰ ਚੋਰ ਏ, ਤੂੰ ਸਾਡੀਆਂ ਮੋਹਰਾਂ ਚੱਕ ਲਈਆਂ ਨੇ। ਜਦੋਂ ਇਹ ਮਾਤਾ ਨੂੰ ਭਰੇ ਬੋਲ ਬੋਲੇ ਨਾ, ਮਾਤਾ ਦਾ ਹਿਰਦਾ ਇੱਕਦਮ ਕੰਬ ਗਿਆ ਕਿ ਆਹ ਕੀ ਹੋ ਗਿਆ ਏ। ਉਹ ਕਹਿੰਦੀ, ਗੰਗੂ, ਮੈਂ ਤਾਂ ਤੇਰੇ ਤੇ ਭਰੋਸਾ ਕਰਕੇ ਆਈ ਸਾਂ, ਤੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ 18-20 ਸਾਲ ਸੇਵਾ ਕੀਤੀ ਹੈ ਗੁਰੂ ਕੇ ਰਸੋਈਏ ਦੀ, ਮਾਤਾ ਉੱਠ ਕੇ, ਭਰਿਆ ਪੀਤਾ ਮਾਤਾ ਦੇ ਕਮਰੇ ਚੋਂ ਬਾਹਰ ਜਾਂਦਾ ਏ। ਮਾਤਾ ਉੱਠ ਕੇ ਦੂਜੇ ਕਮਰੇ ਜਾਂਦੀ ਜਿੱਥੇ ਇਹਦਾ ਪਰਿਵਾਰ ਰਹਿੰਦਾ ਏ, ਨਾਲ ਦੇ ਕਮਰੇ 'ਚ। ਮਾਤਾ ਜਾ ਕੇ ਕਹਿੰਦੀ ਏ, ਪੁੱਤ ਜੇ ਤੁਹਾਨੂੰ ਲੋੜ ਹੈ ਤੁਸੀਂ ਰੱਖ ਲਵੋ, ਸਾਨੂੰ ਕੋਈ ਲੋੜ ਨਹੀਂ ਹੈਗੀ ਮੋਹਰਾਂ ਦੀ, ਤੂੰ ਮੰਗ ਕੇ ਲੈ ਲੈ, ਤੂੰ ਰੱਖ ਲੈ, ਕੋਈ ਨਾ। ਮਾਂ ਬੜੇ ਤਰਲੇ ਕਰਦੀ ਏ ਕਿ ਗੰਗੂ ਅੱਜ ਮੰਨ ਜਾਵੇ, ਗੰਗੂ ਇਹ ਗੱਲ ਕਹਿ ਦੇਵੇ ਮਾਤਾ ਜੀ ਠੀਕ ਹੈ, ਮੈਂ ਰੱਖ ਲਈਆਂ ਨੇ, ਮੈਂ ਚੱਕ ਲਈਆਂ ਨੇ, ਮੈਨੂੰ ਲੋੜ ਸੀ। ਪਰ ਗੰਗੂ ਆਪਣੇ ਪੈਰਾਂ ਤੇ ਇਸ ਗੱਲ ਦਾ ਪਾਣੀ ਨਹੀਂ ਪੈਣ ਦੇ ਰਿਹਾ ਕਿ ਮੋਹਰਾਂ ਮੈਂ ਚੱਕੀਆਂ ਨੇ। ਉਹ ਕਹਿ ਰਿਹਾ ਵਾਰ-ਵਾਰ, ਕਹਿੰਦਾ ਸਹੇੜੀ ਦੀ ਧਰਤੀ ਤੇ ਚੋਰ ਆਏ ਸਨ, ਕਹਿੰਦੇ ਉਹ ਮੋਹਰਾਂ ਚੁੱਕ ਕੇ ਲੈ ਗਏ ਨੇ ਅੱਜ ਇੱਥੋਂ, ਕਹਿੰਦੇ ਉਹ ਮੋਹਰਾਂ ਇੱਥੋਂ ਚੁੱਕ ਕੇ ਲੈ ਗਏ ਨੇ। ਪਰ ਅੱਜ ਭਰਿਆ ਪੀਤਾ ਇਹ ਗੱਲ ਕਹਿੰਦਾ, ਜਦੋਂ ਕਹਿੰਦਾ ਮੈਨੂੰ ਇਹ ਸਜ਼ਾ ਮਿਲੀ ਹੈ, ਮੈਂ ਆਪਣੇ ਘਰ ਵਿੱਚ ਤੁਹਾਡੇ ਪਰਿਵਾਰ ਨੂੰ ਮਾਤਾ ਗੁਜਰ ਕੌਰ ਦੋ ਲਾਲਾਂ ਨੂੰ ਇੱਕ ਰਾਤ ਪਨਾਹ ਦਿੱਤੀ ਸੀ, ਕਹਿੰਦੇ ਤੁਸੀਂ ਅੱਜ ਮੈਨੂੰ ਚੋਰ ਕਹਿ ਦਿੱਤਾ ਏ। ਹੁਣ ਦੋ ਗੱਲਾਂ ਗੰਗੂ ਬ੍ਰਾਹਮਣ ਦੇ ਦਿਮਾਗ ਵਿੱਚ ਚੱਲਦੀਆਂ ਪਈਆਂ ਸਨ। ਇੱਕ ਤਾਂ ਇਹ ਚੱਲਦੀ ਪਈ ਸੀ ਕਿ ਸਰਕਾਰ ਨੇ ਇੱਕ ਗੱਲ ਦਾ ਢੰਡੋਰਾ ਪਟਵਾ ਦਿੱਤਾ ਕਿ ਜਿਹੜਾ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਪਰਿਵਾਰ ਬਾਰੇ ਦੱਸੇਗਾ ਨਾ, ਉਹਨੂੰ ਬਹੁਤ ਵੱਡਾ ਇਨਾਮ ਦਿੱਤਾ ਜਾਵੇਗਾ। ਹੁਣ ਗੰਗੂ ਦੇ ਮਨ 'ਚ ਇਹ ਆ ਗਿਆ ਕਿ ਮੋਹਰਾਂ ਵੀ ਸਾਨੂੰ ਮਿਲ ਗਈਆਂ ਤੇ ਸਰਕਾਰ ਵੱਲੋਂ ਇਨਾਮ ਵੀ ਮਿਲ ਜਾਣਾ, ਕਿਉਂ ਨਾ ਹੋਵੇ, ਕਿਉਂ ਨਾ ਮੈਂ ਇਹ ਕਰਾਂ ਕਿ ਮੈਂ ਜਾ ਕੇ ਮਾਤਾ ਗੁਜਰ ਕੌਰ ਦੋ ਲਾਲਾਂ ਦੀ ਸ਼ਿਕਾਇਤ ਕਰ ਦੇਵਾਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਪਰਿਵਾਰ ਵਿਛੜਿਆ, ਪਰਿਵਾਰ ਇੱਕ ਹੀ ਸਮੇਂ ਦੇ ਪਰਿਵਾਰ ਘਰ ਵਿੱਚ ਰੁਕਿਆ ਏ, ਤੁਸੀਂ ਫੜ ਸਕਦੇ ਜਾ ਕੇ ਫੜ ਲਵੋ। ਗੰਗੂ ਭਰਿਆ ਪੀਤਾ ਅੱਜ ਇੰਨੀ ਗੱਲ ਕਹਿੰਦਿਆਂ ਮਾਂ ਨੇ, ਦਾਦੀ ਮਾਂ ਨੇ ਬੜਾ ਯਤਨ ਕੀਤਾ ਏ ਸਮਝਾਉਣ ਦਾ, ਪਰ ਨਹੀਂ ਸਮਝਿਆ। ਦਿਨ ਚੜ੍ਹ ਚੁੱਕਾ ਏ। ਮਾਂ ਉੱਠੀ ਅੰਮ੍ਰਿਤ ਵੇਲੇ, ਮਾਂ ਉੱਠ ਕੇ ਜਪ ਬਾਣੀ ਦਾ ਪਾਠ ਕਰਦੀ ਪਈ ਏ ਮਾਤਾ ਗੁਜਰ ਕੌਰ। ਦੋ ਲਾਲ ਵੀ ਉੱਠੇ ਨੇ ਨਾਲ, ਤੋਤਲੀਆਂ ਜ਼ਬਾਨਾਂ ਦੇ ਨਾਲ ਉਹ ਮਾਂ ਦੇ ਨਾਲ ਨਾਲ ਬਾਣੀ ਪੜ੍ਹਦੇ ਪਏ ਨੇ, ਬਾਣੀ ਪੜ੍ਹਦੇ ਪਏ ਨੇ। ਜਦੋਂ ਮਾਂ ਨੇ ਪੂਰਾ ਜਪ ਬਾਣੀ ਦਾ ਪਾਠ ਕਰ ਲਿਆ, ਇੱਕ ਸ਼ਲੋਕ ਪੜ੍ਹਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਮਾਤਾ ਸ਼ਲੋਕ ਪੜ੍ਹਨ ਤੋਂ ਬਾਅਦ ਚੁੱਪ ਕਰ ਗਈ। ਕਹਿੰਦੇ ਇੱਕ ਸਾਹਿਬਜ਼ਾਦਾ ਉੱਠਿਆ, ਉਹਨੇ ਬਚਨ ਕੀਤਾ, ਕਹਿੰਦੇ ਦਾਦੀ ਮਾਂ ਕੀ ਗੱਲ ਹੋ ਗਈ, ਤੁਸੀਂ ਚੁੱਪ ਕਿਉਂ ਕਰ ਗਏ ਹੋ? ਇੱਕ ਕਹਿੰਦਾ ਦਾਦੀ ਮਾਂ ਮੈਨੂੰ ਸੁਪਨਾ ਆਇਆ ਏ ਰਾਤ ਕਿ ਪਿਤਾ ਜੀ ਔਰ ਵੱਡੇ ਸਾਹਿਬਜ਼ਾਦੇ ਅਨੰਦਪੁਰ ਸਾਹਿਬ ਦੀ ਧਰਤੀ ਨੇ, ਉਹ ਸਾਨੂੰ ਬੁਲਾਉਣ ਦੇ ਲਈ ਉੱਥੋਂ ਕਿਸੇ ਨੂੰ ਭੇਜਦੇ ਪਏ ਨੇ ਕਿ ਉਹਨਾਂ ਨੂੰ ਜਾ ਕੇ ਲੈ ਕੇ ਆਓ। ਮਾਂ ਕਹਿੰਦੀ, ਦਾਦੀ ਮਾਂ ਕਹਿੰਦੀ ਤੈਨੂੰ ਪਹਿਚਾਣ ਹੈ ਉਹਨਾਂ ਦੀ? ਕਹਿੰਦਾ ਹਾਂ, ਉਹਨਾਂ ਦੀ ਫੋਟੋ ਲੱਗੀ ਹੋਈ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ, ਮੈਂ ਪਹਿਚਾਣ ਲਿਆ ਏ ਕਿ ਗੁਰੂ ਕਲਗੀਧਰ ਪਾਤਸ਼ਾਹ ਤੇ ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਅੱਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਨੇ, ਉਹ ਸੱਦਾ ਭੇਜ ਰਹੇ ਨੇ ਕਿ ਤੁਸੀਂ ਵੀ ਉੱਥੇ ਆ ਜਾਓ। ਮਾਤਾ ਗੁਜਰ ਕੌਰ ਨੂੰ ਫਿਰ ਪੁੱਛਿਆ ਛੋਟੇ ਲਾਲ ਨੇ, ਕਹਿੰਦੇ ਦਾਦੀ ਮਾਂ ਚੁੱਪ ਕਿਉਂ ਹੋ? ਕਹਿੰਦੀ ਪੁੱਤ ਜਿਹੜੀਆਂ ਆਪਣੇ ਕੋਲ ਮੋਹਰਾਂ ਸਨ, ਕਹਿੰਦੀ ਗੰਗੂ ਨੇ ਚੁੱਕ ਲਈਆਂ, ਉਹ ਲੈ ਗਿਆ। ਤੇ ਕਹਿੰਦਾ ਮਾਤਾ, ਦਾਦੀ ਮਾਂ ਫਿਰ ਕਿਹੜੀ ਗੱਲ ਹੈ, ਆਪਣੇ ਕੋਲ ਅਨੰਦਪੁਰ ਸਾਹਿਬ ਹੋਰ ਬਹੁਤ ਮੋਹਰਾਂ ਨੇ, ਬਹੁਤ ਧੰਨ ਨੇ ਆਪਣੇ ਕੋਲ ਉੱਥੇ ਕਿਲ੍ਹੇ ਦੇ ਵਿੱਚ, ਆਪਾਂ ਹੋਰ ਲੈਵਾਂਗੇ ਜਾ ਕੇ ਉੱਥੋਂ।
ਆਪਾਂ ਹੋਰ ਜਾ ਕੇ ਧਨ ਲੈ ਆਵਾਂਗੇ ਉੱਥੋਂ, ਕੋਈ ਗੱਲ ਨਹੀਂ। ਮਾਂ ਕਹਿੰਦੀ, ਗੱਲ ਤਾਂ ਕੋਈ ਨਹੀਂ ਪੁੱਤ, ਕਹਿੰਦੀ ਪਰ ਉਹਨੇ ਇਹ ਗੱਲ ਕਹਿ ਦਿੱਤੀ ਕਿ ਮੈਂ ਤੁਹਾਨੂੰ ਆਪਣੇ ਘਰ ਵਿੱਚ ਪਨਾਹ ਦਿੱਤੀ ਕਰਾਂ, ਤੁਸੀਂ ਮੈਨੂੰ ਚੋਰ ਕਹਿ ਦਿੱਤਾ। ਕਹਿੰਦੀ ਮੈਂ ਤਾਂ ਬੜਾ ਸਮਝਾਇਆ, ਜੇ ਤੈਨੂੰ ਲੋੜ ਸੀ ਤੂੰ ਰੱਖ ਲਾ, ਤੂੰ ਰੱਖ ਲਾ, ਤੂੰ ਇਹ ਗੱਲ ਮੰਨ ਲੈ ਕਿ ਹਾਂ ਰੱਖ ਲਾ, ਕੋਈ ਨਾ ਮੋਹਰਾਂ ਤੇਰੇ ਕੋਲ ਨੇ, ਕੋਈ ਨਹੀਂ ਹੁੰਦੀਆਂ। ਪਰ ਨਹੀਂ, ਉਹ ਕਹਿੰਦਾ ਕਿ ਨਹੀਂ, ਮੈਂ ਮੋਹਰਾਂ ਨਹੀਂ ਚੱਕੀਆਂ, ਚੋਰ ਆਏ ਸਨ, ਮੋਹਰਾਂ ਲੈ ਗਏ। ਅੱਜ ਗੰਗੂ ਬ੍ਰਾਹਮਣ ਨੇ ਕੀ ਕੀਤਾ? ਭਰਿਆ ਪੀਤਾ ਉੱਥੋਂ ਮੋਰਿੰਡੇ ਕੋਤਵਾਲੀ ਸਾਹਿਬ ਗਿਆ, ਜਾ ਕੇ ਉੱਥੇ ਗਨੀ ਖਾਂ ਨਵੀਂ ਖਾਂ ਸਿਪਾਹੀ ਦੇ ਕੋਲ ਸ਼ਿਕਾਇਤ ਕੀਤੀ ਹੈ। ਕਹਿੰਦੇ ਰਾਤ ਦਾ ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦਾ ਪਰਿਵਾਰ ਵਿਛੜਿਆ ਹੈ ਜੀ, ਜਿਹਦਾ ਇੱਕ ਹਿੱਸਾ ਅੱਜ ਰਾਤ ਮੇਰੇ ਕੋਲ ਰੁਕੇ ਸਨ ਮਾਤਾ ਗੁਜਰ ਕੌਰ ਛੋਟੇ ਲਾਲ ਜੀ, ਤੁਸੀਂ ਫੜ ਸਕਦੇ ਹੋ, ਕਹਿੰਦੇ ਜਾ ਕੇ ਫੜ ਲਿਆਵੋ, ਸਹੇੜੀ ਤੋਂ ਮੇਰੇ ਘਰ ਰੁਕੇ ਹੋਏ ਨੇ। ਗਨੀ ਖਾਂ ਨਵੀਂ ਖਾਂ ਜੇ ਦਿਨ ਚੜ੍ਹਦਿਆਂ ਘੋੜਿਆਂ ਤੇ ਸਵਾਰ ਹੋ ਕੇ ਸਵੇਰੇ ਹੀ ਦਗੜ ਦਗੜ ਕਰਦੇ ਕਹਿੰਦੇ ਸਹੇੜੀ ਪਿੰਡ ਦੇ ਵਿੱਚ ਪਹੁੰਚ ਜਾਂਦੇ ਨੇ। ਮਾਤਾ ਗੁਜਰ ਕੌਰ ਉਧਰ ਆਪਣੇ ਕਮਰੇ ਦੇ ਵਿੱਚ ਲਾਲਾਂ ਨੂੰ ਛਾਤੀ ਦੇ ਨਾਲ ਲਾ ਕੇ ਬੜੀ ਸੋਚੀ ਪਈ ਹੋਈ ਹੈ ਕਿ ਪਤਾ ਨਹੀਂ ਗੰਗੂ ਨੇ ਹੁਣ ਇਹੋ ਜਿਹਾ ਕੀ ਕਰ ਦੇਣਾ ਜਿਹੜਾ ਇੰਨਾ ਭਰਿਆ ਪੀਤਾ ਗੱਲ ਕਹਿ ਕੇ ਗਿਆ ਏ ਕਿ ਮੈਂ ਤੁਹਾਨੂੰ ਆਪਣੇ ਘਰ ਵਿੱਚ ਇੱਕ ਰਾਤ ਪਨਾਹ ਦਿੱਤੀ ਸੀ, ਪਰ ਤੁਸੀਂ ਅੱਜ ਮੈਨੂੰ ਚੋਰ ਕਹਿ ਦਿੱਤਾ ਏ। ਜਦੋਂ ਬਾਹਰ ਘੋੜਿਆਂ ਦੀ ਆਵਾਜ਼ ਆਈ ਨਾ, ਮਾਤਾ ਨੇ ਦੇਖਿਆ, ਉੱਠ ਕੇ ਪਤਾ ਲੱਗਾ ਬਾਹਰ ਕਦੀ ਸਿਪਾਹੀ ਆਏ ਹੋਏ ਨੇ। ਸਿਪਾਹੀ ਅੱਜ ਅੰਦਰ ਵੜੇ, ਮਾਤਾ ਦੇ ਕਮਰੇ ਵਿੱਚ ਦੇਖਿਆ ਮਾਂ ਚਾਰ ਚੁਫੇਰੇ ਕਮਰੇ ਵੱਲ ਵੇਖ ਰਹੀ ਹੈ ਕਿ ਕਿਤੋਂ ਏਦਾਂ ਹੋਵੇ ਕਿ ਮੈਂ ਉੱਡ ਕੇ ਆਪਣਾ ਪਰਿਵਾਰ ਲੈ ਕੇ ਬਾਹਰ ਨਿਕਲ ਜਾਵਾਂ, ਕਿਉਂਕਿ ਸਾਹਮਣੇ ਅੱਜ ਗਨੀ ਖਾਂ ਨਵੀਂ ਖਾਂ ਦੋ ਸਿਪਾਹੀ ਖੜੇ ਨੇ। ਉਹਨਾਂ ਨੇ ਸਵਾਲ ਕੀਤਾ ਮਾਤਾ ਨੂੰ, ਮਾਤਾ ਨੇ ਸਵਾਲ ਕੀਤਾ, ਕਹਿੰਦੀ ਕਿਵੇਂ ਆਏ ਹੋ? ਕਹਿੰਦੇ ਸਾਨੂੰ ਪਤਾ ਲੱਗਾ ਕਿ ਰਾਤ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਪਰਿਵਾਰ ਹੈ, ਉਹਨਾਂ ਨੂੰ ਲੈਣ ਲਈ ਆਏ ਆ, ਉਹਨਾਂ ਨੂੰ ਲੈਣ ਦੇ ਲਈ ਆਏ ਆ। ਕਹਿੰਦੀ ਕਿੱਥੇ, ਅਨੰਦਪੁਰ ਸਾਹਿਬ ਲੈ ਕੇ ਜਾਓਗੇ? ਕਹਿੰਦੇ ਨਹੀਂ, ਉਹਨਾਂ ਨੂੰ ਕੋਤਵਾਲੀ ਲੈ ਕੇ ਜਾਵਾਂਗੇ, ਉਹਨਾਂ ਨੂੰ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਜਾਵੇਗਾ, ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਜਾਵੇਗਾ ਉਹਨਾਂ ਨੂੰ। ਇੰਨੀ ਗੱਲ ਕਰਦੇ ਆ ਮਾਤਾ ਚੁੱਪ ਹੋ ਜਾਂਦੀ, ਉਹ ਕਮਰੇ ਚੋਂ ਬਾਹਰ ਆ ਜਾਂਦੇ ਨੇ। ਮਾਤਾ ਚੁੱਪਚਾਪ ਆਪਣਾ ਪਰਿਵਾਰ ਲੈ ਕੇ ਬੈਠੀ ਹੁੰਦੀ। ਉਹ ਬਾਹਰ ਕਾਫੀ ਚਿਰ ਗਨੀ ਖਾਂ ਨਵੀਂ ਖਾਂ ਇੱਕ ਵਿਚਾਰ ਕਰਦੇ ਨੇ। ਜਿਹੜਾ ਗਨੀ ਖਾਂ ਨਵੀਂ ਖਾਂ ਨੂੰ ਕਹਿੰਦਾ, ਕਹਿੰਦਾ ਵੇਖ, ਕਹਿੰਦਾ ਐਡਾ ਵੱਡਾ ਪਾਪ ਕਰਨ ਲੱਗਿਆ ਆਪਾਂ, ਕਹਿੰਦਾ ਇੰਨੇ ਛੋਟੇ ਛੋਟੇ ਬੱਚੇ ਨੇ, ਕਹਿੰਦੇ ਇਹ ਸਮੇਂ ਦੀ ਸਰਕਾਰ ਨੇ ਕਹਿੰਦੇ ਇਹ ਛੱਡਣੇ ਨਹੀਂ ਆ, ਕਹਿੰਦੇ ਇਹਨਾਂ ਨੂੰ ਮਾਰ ਦੇਣਾ। ਪਰ ਉਹ ਕਹਿੰਦੇ ਨੇ ਕਿ ਅਸੀਂ ਸਰਕਾਰ ਦੇ ਬੱਝੇ ਹੋਏ ਹਾਂ, ਸਾਨੂੰ ਜਿਹੜਾ ਹੁਕਮ ਲੱਗਾ ਹੋਇਆ ਅਸੀਂ ਪੂਰਾ ਕਰਨਾ ਹੀ ਕਰਨਾ। ਦਿਨ ਚੜ੍ਹਦੇ ਆ ਮਾਂ ਨੂੰ ਕਹਿੰਦੇ, ਮਾਤਾ ਜੀ ਚਲੋ ਤਿਆਰ ਹੋਵੋ, ਸਾਡੇ ਨਾਲ ਚਲੋ ਤੁਸੀਂ ਕੋਤਵਾਲੀ ਸਾਹਿਬ। ਅੱਜ ਮਾਤਾ ਗੁਜਰ ਕੌਰ ਦੋ ਲਾਲ ਸਵੇਰੇ ਗੰਗੂ ਬ੍ਰਾਹਮਣ ਦੇ ਘਰ ਤੋਂ ਸਹੇੜੀ ਲਈ ਜਾਂਦੇ ਨੇ। ਵੇਖ ਗੰਗੂ, ਤੂੰ ਕਿੰਨਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿ ਕੇ ਗੁਰੂ ਕੀ ਰਸੋਈਏ ਦੇ ਵਿੱਚ ਨਮਕ ਖਾਧਾ ਸੀ, ਪਰ ਤੂੰ ਅੱਜ ਨਮਕ ਖਾ ਕੇ ਹਰਾਮ ਕਰਨ ਲੱਗਾ ਏਂ। ਤੈਨੂੰ ਰਤੀ ਇਸ ਗੱਲ ਦੀ ਚਿੰਤਾ ਨਹੀਂ ਸੀ ਕਿ ਜਿੱਥੇ ਘਰ ਰਹਿ ਕੇ ਮੈਂ ਇੰਨਾ ਚਿਰ ਰਸੋਈਏ ਦਾ ਕੰਮ ਕੀਤਾ, 18-20 ਸਾਲ ਜਿੱਥੇ ਮੈਂ ਨਮਕ ਖਾਧਾ, ਜਿੱਥੇ ਮੇਰੇ ਹੱਥਾਂ ਦੇ ਵਿੱਚ ਗੁਰੂ ਦੇ ਲਾਲ ਪਲੇ ਨੇ, ਅੱਜ ਉਹਨਾਂ ਲਾਲਾਂ ਨੂੰ ਮੈਂ ਸਮੇਂ ਦੀ ਸਰਕਾਰ ਨੂੰ ਫੜਾਉਣ ਲੱਗਾ ਵਾਂ। ਤੈਨੂੰ ਰਤੀ ਨਹੀਂ ਸਮਝ ਲੱਗੀ, ਤੈਨੂੰ ਰਤੀ ਫਿਕਰ ਨਹੀਂ ਸੀ ਕਿ ਮੈਂ ਐਡਾ ਵੱਡਾ ਦਗਾ ਕਰਾਂ, ਐਡਾ ਵੱਡਾ ਦਗਾ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਪਰਿਵਾਰ ਦੇ ਨਾਲ ਕਮਾਉਣ ਲੱਗਾ ਵਾਂ। ਕਹਿੰਦੇ ਅੱਜ ਸਿਪਾਹੀ ਆਏ ਨੇ, ਉਹ ਮਾਂ ਨੂੰ ਗਨੀ ਖਾਂ ਤੇ ਨਬੀ ਖਾਂ ਫੜ ਕੇ ਸਵੇਰੇ ਕੋਤਵਾਲੀ ਵਿੱਚ ਲੈ ਕੇ ਜਾਂਦੇ ਨੇ। ਕਹਿੰਦੇ ਕੋਤਵਾਲੀ ਜਿਹੜੀ ਮੋਰਿੰਡੇ ਦੀ ਧਰਤੀ ਤੇ ਹੈ, ਉੱਥੇ ਮਾਂ ਨੂੰ ਉਹਨਾਂ ਸਲਾਖਾਂ ਦੇ ਪਿੱਛੇ ਇੱਕ ਰਾਤ ਰੱਖਿਆ ਜਾਂਦਾ ਹੈ, ਉਸ ਜੇਲ੍ਹ ਦੇ ਵਿੱਚ। ਉੱਥੇ ਅੱਜ ਵੀ ਉਹ ਸਲਾਖਾਂ 'ਚ ਨੇ ਗਵਾਹੀ ਭਰਦੀਆਂ ਨੇ ਕਿ ਸਾਡੀਆਂ ਭੈਣਾਂ ਨੂੰ ਦੱਸਣਾ ਚਾਹੁੰਦੀਆਂ ਸਲਾਖਾਂ ਕਿ ਮਾਤਾ ਗੁਜਰ ਕੌਰ ਨੇ ਆਪਣੇ ਜੀਵਨ ਨੂੰ ਕਿਵੇਂ ਜਿਉਇਆ। ਇਹਨਾਂ ਸਲਾਖਾਂ ਦੇ ਪਿੱਛੇ ਰਹਿ ਕੇ ਵੀ ਮਾਤਾ ਨੇ ਆਪਣੀ ਜ਼ਿੰਦਗੀ ਨੂੰ ਅਡੋਲ ਬਣਾਈ ਰੱਖਿਆ ਹੈ। ਇਹਨਾਂ ਸਲਾਖਾਂ ਦੇ ਪਿੱਛੇ ਕੋਈ ਮਾਤਾ ਨੇ ਆਪਣਾ ਕਰੈਕਟਰ ਕਿਰਦਾਰ ਡੋਲਣ ਨਹੀਂ ਦਿੱਤਾ। ਅੱਜ ਅਸੀਂ ਵੀ ਕਿਤੇ ਇਹਨਾਂ ਸਲਾਖਾਂ ਤੋਂ, ਕੋਤਵਾਲੀ ਤੋਂ ਸਿੱਖ ਲਈਏ ਕਿ ਸਿੱਖਾ ਤੇਰਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ ਹੈ। ਕਿਤੇ ਤੇਰੇ ਇਹੋ ਜਿਹੇ ਤੇਰੇ ਤੇ ਕਿਤੇ ਬਿਪਤਾ ਪੈ ਜਾਵੇ ਤੂੰ ਘਬਰਾ ਨਾ ਜਾਈਂ। ਕਲਗੀਧਰ ਪਾਤਸ਼ਾਹ ਮਹਾਰਾਜ ਦੇ ਪਰਿਵਾਰ ਤੇ ਪਈ ਸੀ, ਮਾਤਾ ਗੁਜਰ ਕੌਰ ਨੇ ਛੋਟੇ ਲਾਲ ਸਿਰ ਮੱਥੇ ਪ੍ਰਵਾਨ ਕੀਤੀ ਸੀ। ਡੋਲੇ ਨਹੀਂ ਸਨ, ਡੋਲੇ ਨਹੀਂ ਸਨ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ ਪੋਤਰਿਆਂ ਨੇ। ਇਹ ਗੱਲ ਚੇਤਾ ਰੱਖਿਓ, ਅੱਜ ਵੀ ਸਾਨੂੰ ਇਤਿਹਾਸ ਤੋਂ ਕੁਝ ਸਿੱਖ ਲੈਣਾ ਚਾਹੀਦਾ ਹੈ, ਸਿੱਖ ਲੈਣਾ ਚਾਹੀਦਾ ਹੈ। ਇਤਿਹਾਸ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਤਿਹਾਸ ਦੇ ਇੰਨੇ ਪੰਨੇ ਖੂਨ ਦੇ ਨਾਲ ਭਿੱਜੇ ਪਏ ਨੇ, ਪਰ ਜੇ ਅਸੀਂ ਸਮਝੀਏ ਇਸ ਇਤਿਹਾਸ ਨੂੰ ਤਾਂ ਅਸੀਂ ਤਾਂ ਵੇਖੋ ਪਿਆਰੋ ਇਹਨਾਂ ਦਿਨਾਂ ਦੇ ਵਿੱਚ ਇੱਕ ਗੱਲ ਤੈਅ ਕਰਦੇ ਹਾਂ। ਕੀ ਤੈਅ ਕਰਦੇ ਹਾਂ? ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਜਾ ਕੇ ਸਿਜਦਾ ਕਰਨਾ, ਪਰ ਸਿਜਦਾ ਅਸੀਂ ਇਦਾਂ ਕਰਦੇ ਹਾਂ, ਸਾਡੇ ਅੰਦਰ ਸੋਚ ਕੀ ਹੁੰਦੀ ਹੈ ਕਿ ਮੈਂ ਵੀ ਆਪਣੇ ਪਿੰਡ ਚੋਂ ਸੰਗਤ ਲੈ ਕੇ ਜਾਣੀ, ਪਰ ਸਾਡਾ ਜਿਹੜਾ ਟੀਚਾ ਹੁੰਦਾ ਹੈ, ਅਸੀਂ ਅੱਜ ਨਾ ਆਪਣੇ ਪਿੰਡਾਂ ਚੋਂ ਗੁਰੂ ਮਾਤਾਵਾਂ, ਭੈਣਾਂ ਨੂੰ, ਬਜ਼ੁਰਗਾਂ ਨੂੰ ਛੱਡ ਦਿੱਤਾ ਹੈ ਲੈ ਕੇ ਜਾਣਾ ਫਤਿਹਗੜ੍ਹ ਸਾਹਿਬ। ਅਸੀਂ ਕੀ ਕਰਦੇ ਹਾਂ? ਅਸੀਂ ਯੰਗ ਉਮਰ ਦੇ ਮੁੰਡੇ ਆਪੋ ਟਰੈਕਟਰ ਟਰਾਲੀਆਂ ਨੂੰ ਮੋਡੀਫਾਈ ਕਰਕੇ ਉਹਨਾਂ ਦੇ ਵਿੱਚ ਚੜ੍ਹ ਕੇ ਉਹਨਾਂ ਨੂੰ ਇੰਨੀ ਸਪੀਡ ਦੇ ਨਾਲ ਚਲਾਉਂਦੇ ਹਾਂ ਕਿ ਅਸੀਂ ਸਿਜਦਾ ਕਰਨ ਜਾ ਰਹੇ ਹਾਂ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸਾਹਿਬਜ਼ਾਦਿਆਂ ਨੂੰ। ਕੀ ਘਾਟ ਸੀ ਇਹੋ ਜਿਹੇ ਲੋਕਾਂ ਦੀ ਕਿ ਜੇ ਸਿਜਦਾ ਕਰਨਾ ਆਪਣੇ ਅੰਦਰ ਨਿਮਰਤਾ ਰੱਖ।